ਹੈਲੋ ਜੀ, ਸਤਿ ਸ਼੍ਰੀ ਅਕਾਲ। Welcome ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਹੁਣ ਆ ਗਰਮੀ ਬਹੁਤ ਜ਼ਿਆਦਾ ਆ ਤੇ ਅੱਜ ਜਿੱਦਾਂ ਤੁਹਾਨੂੰ ਪਤਾ ਹੀ ਹੈ ਇੱਕ ਛਬੀਲ ਆ ਬਾਬਾ ਜੀ ਦਾ, ਅੱਜ ਸ਼ਹੀਦੀ ਦਿਨ ਵੀ ਆ ਤੇ ਪਿੰਡ ਅੱਡੇ ਤੇ ਵੀ ਛਬੀਲ ਲੱਗੀ ਆ। ਚੱਲਿਆ ਮੈਂ ਵੀ ਸੇਵਾ ਕਰਨ ਵਾਸਤੇ ਤੇ ਇਹ ਭੈਣ ਦਾ ਸੂਟ ਇੱਕ ਸਟਿਚ ਕਰਨ ਲਈ ਦਿੱਤਾ ਸੀ, ਉਹ ਹੁਣ ਲੈ ਕੇ ਆਏ ਆ। ਦੋ ਸੂਟ ਸੇਮ ਬਣਾਏ ਆ ਤੇ ਤੁਸੀਂ ਬਾਰ-ਬਾਰ ਮੈਸੇਜ ਕਰਕੇ ਪੁੱਛਦੇ ਹੁੰਦੇ ਜੇ ਕਿ ਇਹ ਸੂਟ ਕਿੰਨੇ ਦਾ ਆ। ਇਹਦੀ ਵੀਡੀਓ ਆਪਾਂ ਪਾਈ ਸੀ ਆਲਰੇਡੀ ਪਹਿਲਾਂ ਹੀ ਤੇ ਹੁਣ ਮੈਂ ਤੁਹਾਨੂੰ ਦੱਸ ਦਿੰਦਾ ਇਹ ਸੂਟ ਰੈਡੀ ਹੋ ਕੇ ਕਿੱਦਾਂ ਦਾ ਲੱਗਦਾ ਹੈ। ਤੇ ਅੱਜ ਤੁਹਾਨੂੰ ਮੈਂ ਕਰਾਉਣਾ ਚੈੱਕ।
ਸੂਟ ਦਾ ਨਾਂ ਰੱਖਦੀ ਨਨਾਣ ਭਰਜਾਈ।
ਇਹ ਵਾ ਚੱਲ ਇਹ ਸੂਟ ਦਾ ਨਾਂ ਹੁਣ ਪਾ ਦੋ, ਨਨਾਣ ਭਰਜਾਈ ਸੂਟ ਆ ਗਿਆ।
ਉਹ ਸਗੋਂ ਅੱਗੇ ਆਪਣੇ ਕੋਲ ਸਗੋਂ ਨਨਾਣ ਭਰਜਾਈ ਵਾਲੇ ਬਣੇ ਨਹੀਂ ਹਨਾ।
ਲਓ ਆ ਲੈ ਆ ਦੋ ਸੂਟ ਹੈਂ
ਅੱਗੇ ਜਾਂਦੇ ਰਹੇ ਬਣਾਉਣੇ ਆਏ ਸੀ ਨਾ ਇੱਕ ਨਨਾਣ ਭਰਜਾਈ ਵਾਲੇ ਅੱਗੇ।
ਆਇਆ ਹੈ ਆਇਆ ਹੈ ਬੜਾ ਸੋਹਣਾ ਆਰਟੀਕਲ ਸੀਗਾ ਉਹ ਵੀ।
ਹੁਣ ਇਹਨਾਂ ਨੂੰ ਨਾ ਦੇ ਦਾਂਗੇ ਨਾ।
ਹੁਣ ਇਹਦਾ ਨਾਂ ਦੇ ਦਿਓ ਨਨਾਣ ਭਰਜਾਈ, ਇਹਦਾ ਵੀ ਰੱਖ ਦਿਓ। ਆ ਲਓ, ਆ ਦੋ ਸੂਟ ਕਲਰ ਸੇਮ ਹੈ, ਡਿਜ਼ਾਈਨ ਵੱਖਰੇ ਵੱਖਰੇ ਆ। ਥੋੜਾ ਪਿੱਛੇ ਹੋ, ਤੈਨੂੰ ਮੈਂ ਡਿਜ਼ਾਈਨ ਦਿਖਾਵਾਂ ਸੂਟ ਦਾ।
ਉੱਠ ਚੱਲੀ।
ਉੱਠ ਨਾ ਬੈਠੀ ਰਹਿ ਤੂੰ ਭੈਣ, ਮੁੜ ਕੇ ਆਖੇਂਗੇ ਸਾਨੂੰ ਠਾ ਠਾ ਕੇ। ਆਹ ਵੇਖੋ, ਆਹ ਸੀਗਾ ਸੂਟ ਸਕਾਈ ਕਲਰ ਦਾ ਤੇ ਬੜਾ ਹੀ ਸੋਹਣਾ।
ਨਹੀਂ ਫਿਰ ਕੀ ਆ।
ਇਹਦੀਆਂ ਬਾਹਾਂ ਤੇ ਵਰਕ, ਬਾਹਾਂ ਦਿਖਾਇਆ ਦੀਆਂ ਆ ਲੈ, ਇਹ ਹੀ ਇਹਦੀਆਂ ਬਾਹਾਂ ਦੇ ਵਰਕ। ਅੱਛਾ ਤੂੰ ਵੀ ਆ ਲੈ ਜੀ, ਇਹ ਲਓ, ਇਹ ਆਹ ਹੈ
ਮੈਂ ਭਾਬੀ ਦਾ ਵੀ ਖਾ ਦੋ।
ਭਾਬੀ ਦਾ ਵੀ ਵਿਖਾਉਣਾ।
ਨਨਾਣ ਦਾ ਸੂਟ, ਆਹ ਭਰਜਾਈ ਦਾ ਸੂਟ। ਠੀਕ ਹੈ, ਇਹਦੀਆਂ ਵੀ ਸੇਮ ਬਾਹਾਂ ਦੇ ਉੱਤੇ ਵਰਕ ਇਦਾਂ ਹੀ।
ਸੇਮ ਹੀ ਆ, ਸਟਿਚਿੰਗ ਹੀ ਸੇਮ ਸਾਡੀ।
ਤੇ ਆਪ ਥੱਲੇ ਪਹੁੰਚੇ ਪਹੁੰਚੇ ਆਪ ਆਪ ਪਹੁੰਚੇ ਤੁਸੀਂ ਆਪ ਤਿਆਰ ਕਰਾਏ ਡਿਜ਼ਾਈਨ।
ਸਾਡੇ ਦੋਵਾਂ ਦੀ ਸੇਮ। ਹਾਂਜੀ, ਲੈਸ ਵਗੈਰਾ ਆਪ ਲਾਈ।
ਵੈਰੀ ਗੁੱਡ। ਲੈ ਸਾਹਿਬ ਲਾਈ ਹੈਂ ਦੀਪ, ਅਸੀਂ ਕੀ ਤਾਂ ਤੇਰੇ ਨਾਲ ਲੜਦੇ ਨਹੀਂ ਗੇ, ਇਦਾਂ ਹੀ ਨੇ ਤੇਰੇ ਨਾਲ ਅਸੀਂ ਹੱਸਦੇ ਰਹਿੰਦੇ
ਹਾਂਜੀ। ਨਹੀਂ ਭਰਾ, ਨਾ ਹੀ ਲੜੋ ਮੇਰੇ ਨਾਲ, ਨਾ ਮੈਂ ਤੁਹਾਡੇ ਨਾਲ ਲੜਾਂ। ਵਾਹਿਗੁਰੂ ਵਾਹਿਗੁਰੂ ਕਹੋ ਸਾਰੇ ਜਣੇ।
ਹੈਂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਕਹੋ ਭਰਾ, ਚਾਰ ਦਿਨ ਆਏ ਹੱਸ ਖੇਡ ਕੇ ਚੱਲ ਜਾਣਾ ਆਪੋ ਆਪਣੇ ਵਤਨਾਂ ਨੂੰ।
ਆਹੋ ਆਹੋ,
ਲੜਨਾ ਕਾਹਦੇ ਵਾਸਤੇ ਨਾਲੇ ਹਨਾ।
ਨਾ ਵੀ ਇੱਥੇ ਕੀ ਲੈ ਜਾਣਾ ਦੁਨੀਆ ਤੋਂ।
ਲੜਨਾ ਨੇ ਬੀਬੇ ਬੱਚੇ ਬਣ ਕੇ ਰਹਿਆ ਕਰੋ, ਲੜਿਆ ਨਾ ਕਰੋ। ਸਾਰੇ ਜਣੇ ਬੀਬੇ ਬੱਚੇ ਬਣ ਕੇ ਰਹਿਆ ਕਰੋ, ਲੜਿਆ ਨਾ ਕਰੋ।
ਗੁੱਡ ਬੇਬੀ ਬਣਿਆ ਕਰੋ ਸਾਰੇ ਜਣੇ।
ਹਾਂ, ਗੁੱਡ ਬੇਬੀ ਬਣਿਆ ਕਰੋ।
ਚਲੋ ਹੁਣ ਬਾਬੇ ਦੇ ਮੱਥਾ ਟੇਕੀਏ ਜਾ ਕੇ।
ਚੱਲੀਏ ਹੁਣ ਕਰੀਏ ਸੇਵਾ ਜਾ ਕੇ ਪਿੰਡ, ਹੁਣ ਟਾਈਮ ਬੜਾ ਹੋ ਗਿਆ ਜੇ। ਮੈਂ ਉਹਨਾਂ ਨੂੰ ਵਿਚਾਰਿਆਂ ਨੂੰ ਕਹਿ ਕੇ ਆਇਆ, ਮੈਂ ਕਿਹਾ ਸ਼ਬੀਲ ਸ਼ਬੀਲ ਚ ਨਾ ਦੁੱਧ ਘੱਟ ਸੀਗਾ, ਮੈਂ ਕਿਹਾ ਦੋ ਤਿੰਨ ਜੱਗ ਸੁੱਟੋ ਹੋਰ ਸ਼ਬੀਲ ਦੇ ਵਿੱਚ ਦੁੱਧ ਦੇ,
ਮੈਂ
ਲੋਕਾਂ ਦੀ ਦਿੱਕਤ ਓਏ ਇੰਨੇ ਇੰਨੇ ਵੱਡੀਆਂ ਚੁੱਕ ਕੇ ਵੇਖਣ ਦੇ ਹੁਣ।
ਮੈਂ ਦੁੱਧ ਲੈ ਕੇ ਆਇਆ ਜੇ। ਉਹ ਵਿਚਾਰਿਆਂ ਭਾਵੇਂ ਦੁੱਧ ਪਾ ਕੇ ਮੁਕਾ ਲਿਆ ਹੋਵੇ ਤਾਂ ਮੈਨੂੰ ਡੀਕਣ ਦੇ ਹੁਣ ਵੀ ਅਜੇ ਤੱਕ ਆਇਆ ਨਹੀਂ ਦੁੱਧ ਲੈ ਕੇ। ਚੱਲੀਏ, ਚਲੋ ਚੱਲੀਏ ਫਿਰ, ਚਲੋ ਬਾਬਾ ਜੀ ਦੀ ਸੇਵਾ ਕਰੀਏ।
ਪਹਿਲਾਂ ਇੱਥੇ ਛਬੀਲ ਲਵਾਈ, ਛਬੀਲ ਲਾਈ।
ਤੇ ਬਾਬਾ ਜੀ, ਹਾਂ ਬਾਬਾ ਜੀ ਦੀ ਕੀ ਕਹਿੰਦੇ ਦੇ ਸ਼ਹੀਦੀ ਨੂੰ ਕੋਟਨ ਕੋਟ ਪ੍ਰਣਾਮ ਤੇ ਮਹਾਰਾਜ ਕਿਰਪਾ ਕਰੇ, ਸਾਰੇ ਜਣੇ
thank you.
ਆਓ ਛਬੀਲ ਕੋਲ ਲਾਈ।
ਖੁਸ਼ ਰਹੋ, ਹੱਸਦੇ ਵਸਦੇ ਰਹੋ।
ਮੈਂ ਨਹੀਂ।
ਇਹ ਇਹ ਅਸੀਂ ਛਬੀਲ ਘਰੇ ਲਾਈ।
ਦੀਦੀ ਕਹਿੰਦੇ ਤੁਸੀਂ ਲਾਈ, ਅਸੀਂ ਲਾਈ ਏ। ਠੀਕ ਹੈ।
ਇਹ ਕੀ ਹੈ ਨਾ?
ਨਾਨੂ ਨੂੰ ਵੀ ਦੇ ਆਉਂਦੀ।
ਅੱਛਾ ਜਲ ਜੀਰਾ। ਆਹੋ, ਆਹ ਬੜਾ ਚੱਲਣ ਡਿਆ ਐਤਕੀ ਸਿਆਲ ਚ, ਉਹ ਗਰਮੀਆਂ ਚ ਲਾਹੌਰੀ ਜੀਰਾ ਹਨਾ, ਬੜਾ ਟੇਸਟੀ ਹੁੰਦਾ ਸੱਗੂ, ਹਜਮ ਹੋ ਜਾਂਦਾ ਸਭ ਕੁਝ।
ਤੂੰ ਨੀ ਪੀਣਾ ਸਗੋਂ? ਪੀ ਲਾ।
ਪੀ ਲੈ ਪੁੱਤ ਇਹ।
ਬੱਤੀ ਬੰਦ ਕਰਤੀ ਨਾ ਫਿਰ।
ਦੀ ਤੁਹਾਨੂੰ ਕਿਹਾ ਬਹਿ ਜਾਓ ਤੁਸੀਂ, ਚਲੀ ਚੱਲੇ।
ਚੱਲੀਏ ਮੈਂ ਬਾਬਾ ਜੀ
ਤੁਹਾਨੂੰ ਸੂਟ ਮਿਲ ਗਿਆ ਤਾਂ ਆਪਾਂ ਹੀ ਚੱਲੇ।
ਮੇਰੀ ਗੱਲ ਸੁਣ, ਇਹਦੇ ਕੰਮ ਵੇਖ, ਇਹਦੇ ਬੱਤੀ ਬੰਦ ਕਰਕੇ ਤੇ ਚੱਲ ਚੱਲੀ ਹੁਣ।
ਮੈਂ ਭਾਜਾ ਦਾ ਸੂਟ ਲੈਣਾ ਹੀ।
ਆ ਜਦੋਂ ਆਉਂਦੇ ਸਾਡੀ ਬੱਤੀ ਬੰਦ ਕਰਕੇ ਤੇ ਫਿਰ ਚੱਲ ਜਾਂਦੇ, ਸਹੀ ਗੱਲ।
ਮੈਂ ਨਾਲ ਲੈ ਜਾਣੀ ਹੋਏ, ਉਹ ਜਾ ਕੇ ਮੱਲੂ ਨੰਗਲ ਨਹੀਂ ਛੱਡਣੀ ਮੈਂ।
ਤੁਸੀਂ ਇੱਥੋਂ ਜਮਾ ਕਰਕੇ ਫਿਰ ਲੈ ਜਾਂਦੇ ਨਾ।
ਹਾਂ, ਮੈਂ ਜਮਾ ਕਰਕੇ ਲਾਈ ਨਹੀਂ ਕਿੱਥੇ ਨਹੀਂ।
ਛਬੀਲ ਪੀਣੀ ਜੇ? ਉਹ ਸਾਡੇ ਛਬੀਲ ਲੱਗੀ।
ਨਹੀਂ ਭਾਬੀ, ਬੜੀ ਸ਼ਬੀਲ ਪੀਤੀ ਗੱਲ ਦੀ, ਹੁਣ ਫਿਰ ਗੁਰਦੁਆਰਾ ਸਾਹਿਬ ਜਾਣਾ, ਉੱਥੇ ਪੀ ਲਾਂਗੇ।
ਠੀਕ ਆ।
ਆਇਓ ਤੁਹਾਨੂੰ ਤੇ ਮੱਥਾ ਟਿਕਾ ਲਿਆਈਏ।
ਅਨੰਦ ਆ ਆ ਟਰੱਕ ਹੀ- ਇਹੋ ਜਿਹਾ ਟਰੱਕ ਹੀ
ਅਨਹਦ ਏਦਾਂ ਕਲਰ ਵੀ ਸੇਮ ਹੀ ਉਹਦਾ, ਪਿੱਛੋਂ ਏਦਾਂ ਅੱਗੋਂ ਵਾਈਟ ਸੇਮ।
ਜਿੱਥੇ ਟਰਾਈ ਹੋਈ ਪਾਪਾ ਦੀ।
ਜਿੱਤੇ ਮੇਰੀ ਟਰਾਈ ਹੋਈ ਜਦੋਂ ਲਾਇਸੈਂਸ ਬਣਿਆ ਨਾ ਦੁਬਈ, ਜਦੋਂ ਮੈਂ ਟਰੱਕ ਸਿੱਖਦਾ, ਏਦਾਂ ਦਾ ਟਰੱਕ ਹੀ ਸੇਮ ਮਾਡਲ ਮਾਡਲ ਏਦਾਂ ਦਾ ਪੁਰਾਣਾ ਜਿਹਾ ਹੀ। ਉਹ ਇੰਜ ਕਰਕੇ ਗੇਅਰ ਪਾਉਣੇ ਪੈਂਦੇ ਹੁੰਦੇ।
ਚਪੇੜਾ ਮਾਰ ਮਾਰ ਕੇ।
ਇੱਧਰ ਵੀ ਉਧਰ ਉਹ ਐ ਸਾਈਡ ਹੁੰਦੀ ਨਾ ਡਰਾਈਵਰੀ, ਉਧਰ ਐ ਹੱਥ ਡਰਾਈਵਰ ਬੈਠਾ ਹੁੰਦਾ ਤੇ ਇਧਰਲੇ ਬੰਨੇ ਦੂਜੀ ਸੀਟ ਤੋਂ।
ਲੈਫਟ ਸਾਈਡ ਤੇ।
ਹਾਂ, ਬੜਾ ਮਜ਼ਾ ਆਉਂਦਾ ਹੁੰਦਾ ਸੀ ਟਰੱਕ ਚਲਾਉਣ ਦਾ। ਰੋਡ ਵੇਲੇ ਟ੍ਰੈਫਿਕ ਉਦੋਂ ਘੱਟ ਹੁੰਦੀ ਸੀ, ਹੁਣ ਤੇ ਦੁਬਈ 'ਚ ਟ੍ਰੈਫਿਕ ਹੀ ਬੜੀ ਹੋ ਗਈ। ਬਾਬਾ ਫੜਿਆ ਗਿਆ ਤੂੰ? ਮੁੜ ਕੇ ਤਾਂ ਆਖੇਂਗਾ ਮੈਂ ਪੀਤਾ ਨਹੀਂ। ਇਹ ਸੇਵਾ ਕਰਨ ਡਏ ਅਸੀਂ ਤੇ ਮਿਲਣ ਆਈਆਂ ਕੁੜੀਆਂ ਨਿੱਕੀਆਂ ਨਿੱਕੀਆਂ। Thank you ਤੁਹਾਡਾ, ਧੰਨਵਾਦ।
Thank you.
ਕਿੱਥੋਂ ਆਈਆਂ ਜੀ?
ਹਾਂ, ਮੈਂ ਤੇ ਬਾਲੋਂ ਮੈਂ ਜਗਤ
ਝਬਾਲ ਜਗਤਪੁਰੇ ਤੋਂ। ਇੱਥੇ ਕੀ ਨਾਨਕੇ ਤੁਹਾਡੇ ਪਿੰਡ?
ਹਾਂਜੀ।
ਵੈਰੀ ਗੁੱਡ, ਮਾਮੇ ਪਿੰਡ ਆਈਆਂ ਜੀ ਫਿਰ ਤੁਸੀਂ ਛੁੱਟੀਆਂ 'ਚ।
ਹਾਂਜੀ।
ਆਓ ਤੁਹਾਨੂੰ ਹੁਣ ਕੁਛ ਛਕਾਈਏ ਤੁਹਾਨੂੰ। ਛਬੀਲ ਪੀਓਗੇ?
ਹਾਂਜੀ।
ਸੇਵਾ ਕਰਨ ਡਏ ਅਸੀਂ, ਆ ਜਾਓ ਫਿਰ ਇੱਧਰ ਆ ਜਾਓ, ਸਾਈਡ ਤੇ ਰੋਡ ਤੋਂ ਇੱਧਰ ਆ ਜਾਓ।
ਅਸੀਂ ਵੀ ਸੇਵਾ ਹੀ ਕਰਨਾ ਹੈ।
ਆ ਜਾਓ, ਕਰੋ ਫਿਰ ਸੇਵਾ, ਆ ਜਾਓ। ਲਓ ਬਾਬਾ ਜੀ ਦਾ ਨਾਮ। ਹੈਲੋ ਗਾਈਜ਼, ਵੀਰੇ ਅਨਹਦ ਹੋਣੀ ਆਏ ਮੇਲਾ ਵੇਖਣ ਤੇ ਆਓ ਪੰਘੂੜੇ ਦੇ ਟੌਪ ਤੇ ਬਿਠਾਤਾ ਉਹਨਾਂ ਨੂੰ ਚੜਾ ਕੇ। ਅਨਹਦ, ਸਰਗੁਣ ਤੇ ਨਾਲ ਕੌਣ ਬੈਠਾ? ਮਨਰੂਪ ਆ। ਤੇ ਆ ਪੰਘੂੜਾ ਹੋਣ ਲੱਗਾ ਘੁੰਮਣ ਤੇ ਆ ਜੰਪਿੰਗ ਵਾਲਾ ਆ, ਆ ਵੀ ਜੰਪਿੰਗ ਵਾਲਾ। ਅਨਹਦ ਬੜੇ ਲੈਂਦੀ ਹੁੰਦੀ ਜੰਪਿੰਗ ਤੇ। ਉਹ ਸਾਹਬ ਵੀ ਡਿਆ ਵਾਜਾ ਮਾਰਨ, ਲੈਣੇ ਝੂਟੇ ਓਏ। ਚੱਲ ਵੇ ਚੱਲ ਵੇ ਚੱਲ ਵੇ। ਹੈਲੋ ਅਨਹਦ, ਹੈਲੋ।
ਚਲਾ ਚਲਾ ਇਧਰ ਆ ਲੈ ਕੇ ਨਾਲ।
ਵੇ ਫਤਿਹ ਵੀ ਡਿਆ ਜੰਪਿੰਗ ਕਰਨ ਇਧਰੋਂ। ਜਾਓ ਲੈ ਲਾ ਤੂੰ, ਮੈਂ ਗੱਲ ਕੀਤੀ ਉਹਦੇ ਨਾਲ। ਉਹ ਪੰਜਾਹ ਰੁਪਈਆ ਪੰਜਾਹ ਰੁਪਈਆ 'ਚ ਡੀਲ ਹੋਈ ਉਹਦੇ ਨਾਲ ਮੇਰੀ।
ਢਿੱਲਾ ਹੋਇਆ ਨਾ, ਮੈਂ ਵੈਸੇ ਲੈਣੇ ਤੇ ਆਇਆ ਕਿਤੇ ਵੀ ਮੇਲਾ ਬੜਾ ਭਰਿਆ, ਨਹੀਂ ਤੇ ਮੈਂ ਕੱਲਾ ਦਾ ਮੈਂ ਲੈ ਲੈਣੇ।
ਨਹੀਂ ਪਰਨਾ ਕੱਸ ਲੈਨੇ ਆ।
ਮੈਂ ਹੁਣ ਪਤਾ ਕੀ ਕਰਨਾ, ਜਦੋਂ ਗੁਰਦੁਆਰਾ ਸਾਹਿਬ ਮੇਲਾ ਆਇਆ ਨਾ, ਉਹ ਜਦੋਂ ਪਹਿਲੋਂ ਲਾਉਂਦੇ ਨਾ, ਉਧਰ ਲੈ ਲੈਣੇ ਆ।
ਉਹ ਸਾਹਿਬ ਵਿਚਕਾਰ ਲੈ ਦੇਣਾ।
ਆਹ ਵਿਚਕਾਰ ਲੈ ਦੇਣਾ।
ਆਂਦਾ ਮੈਂ ਵੀ ਲੈਣੇ ਜੰਪ, ਉਹਨਾਂ ਪੰਜਾਹ ਰੁਪਈਆ ਦੀ ਗੱਲ ਕਰਦਾ।
ਮਾਂ ਨੇ ਤੇਰੇ ਪਿਓ ਨੇ ਤੈਨੂੰ ਨਿੱਕੇ ਹੁੰਦੇ ਨਹੀਂ ਲਾਇਆ ਤੇ ਅਸੀਂ ਹੈਗੇ ਅਸੀਂ ਤੈਨੂੰ ਹੁਣ ਆਹ ਲਾਈਏ ਨਿਸ਼ਾਨੇ ਜੇ ਯਾਰ, ਪੰਜਾਹ ਰੁਪਏ ਜਿੱਤੀਏ।
ਵੱਡੇ ਵੱਡੇ ਭਰਾ ਤੈਨੂੰ ਕਹਿ ਦਿੰਦਾ
ਕਿੱਧਰ ਗਏ ਉਹ ਸਾਰਾ?
ਹੈਂ।
ਲਿਆ ਮੈਂ ਲਿਆਓ।
ਚੱਲ ਆ ਲੈ ਲਾ ਮੌਕਾ ਹੀ, ਜਾ ਫਿਰ ਤੇਰੀ ਮਰਜ਼ੀ ਫਿਰ।
ਬਦਨ ਨੂੰ ਮੈਂ ਕਿਹਾ ਲੈ ਲਾ ਗਾਨੀ ਗੁਨੀ ਕੋਈ ਤੂੰ ਵੀ।
ਤੇ ਉਹਦੇ ਨਾਲ ਨਾਲ ਵਿਪੋ ਰਹਿੰਦੀ ਲੈਣ ਨੂੰ ਫਿਰਨ ਦੇ ਬੜੇ ਚੱਦਾ ਵਿਚਾਰਾ।
ਨਹੀਂ ਨਹੀਂ, ਹੁਣ ਤੇ ਵਿਪਲ ਨੂੰ ਵਾਜਾਂ ਮਾਰਨ ਡਿਆ, ਵਿਪਲ ਨੂੰ ਲੈ ਕੇ ਦੇਣ ਲੱਗਾ।
ਨਹੀਂ ਨਹੀਂ, ਮੈਂ ਇਹਦੇ ਹੱਥ ਹੀ ਡਿਆ ਲੱਭਣ, ਮੈਂ ਇਹਨੂੰ ਲੈ ਕੇ
ਨਹੀਂ ਤੇ ਭਾਬੀਆਂ ਨੂੰ ਵੀ ਲੈ ਦੇ ਕੋਈ ਚੀਜ਼।
ਉਹ ਤੇ ਆ ਵਿਪਲ ਨੂੰ ਲੈ ਕੇ ਦੇਣ ਲੱਗਾ।
ਤੇ ਲੈ ਲਓ ਜਿਹੜੀ ਲੈਣੀ ਆ, ਭਾਬੀਆਂ ਆਪੇ ਵੇਖ ਲੈਣ।
ਕੋਈ ਗਾਣੇ ਗੁਣੇ ਲੈ ਦੇ, ਪਿਆਜ਼ ਨਹੀਂ ਸੁਣੀ।
ਮੇਲਾ ਆਇਆ ਗਿਆ
ਕੀ ਅਸੀਂ ਸੰਦਾ ਬਾਬੂ
ਦੇ ਲੈ ਗਏ ਓਏ। ਗੁਰਨਵਾਜ ਕੀ ਲੈਣਾ ਪੁੱਤ ਤੂੰ ਵੀ?
ਗਰਨਵਾਲ ਨੇ ਬੜੀ ਸੋਹਣੀ ਗਾਈ ਲੈ ਕੇ ਆਇਆ ਜੀ।
ਹੂੰ, ਹੁਣ ਦੁੱਧ ਆਪਣਾ ਹੈ।
ਕਿਉਂ ਆਂਦਾ ਦੁੱਧ ਦੀ ਤੰਗੀ ਆਉਂਦੀ ਆ।
ਆ ਵੇ, ਵੈਰੀ ਗੁੱਡ।
ਆਏ ਓਏ,
ਸਾਹੀਵਾਲ ਜਾਪਦੀ
ਉਹ ਫੜਕੇ ਭਾਈ ਸੀ ਇਹਦੇ ਓਏ।
ਗੁਰਨਵਾਜ ਆਹ ਫਾਈਵ ਜੀ ਆ।
ਗਾਈ ਕਿ ਘੋੜੀ ਆ?
ਗੁਰਨਵਾਜ ਆਹ ਫਾਈਵ ਜੀ ਗਾਈਆਂ ਕੀ ਹੋਈ।
ਇਹ ਮਹਿੰਗੇ।
ਅਨਹਦ ਨੂੰ ਆ ਡੋਲ ਗਿਫਟ ਮਿਲੀ ਕੱਲ ਮੇਲੇ ਚੋਂ। ਅਨਹਦ ਕਿੰਨੇ ਲੈ ਕੇ ਦਿੱਤੀ ਸੀ
ਹਾਂ, ਚੇਤਾ।
ਡੋਲ? ਕਿੰਨੇ ਲੈ ਕੇ ਦਿੱਤੀ ਸੀ? ਦਾਦੀ ਨੇ ਲੈ ਕੇ ਦਿੱਤੀ ਸੀ। ਹੋਰ ਕੀ ਮਿਲਿਆ?
ਸਲਾਈਮ।
ਸਲਾਈਮ। ਤਗੜੇ ਗਿਫਟ ਮਿਲੇ ਫਿਰ ਤੈਨੂੰ, ਵੈਰੀ ਗੁੱਡ। ਹੋਰ ਹੋਰ ਕੀ ਮਿਲਿਆ?
ਕਲੇ।
ਕਲੇ। ਬੜਾ ਕੁਛ ਲਿਆ ਫਿਰ ਤੂੰ ਤੇ, ਹਨਾ?
ਹਮ
ਚੰਗਾ ਮੇਲਾ ਵੇਖਿਆ ਫਿਰ ਪੂਰੀ ਰੀਝ ਦੇ ਨਾਲ।
ਯੈਸ।
ਹੁਣ ਬਾਕੀ ਦੇ ਗਿਫਟ ਤੂੰ ਵਿਖਾਏ ਨਹੀਂ, ਬਾਕੀ ਗਿਫਟ ਕਿੱਥੇ ਗਏ?
ਬਾਕੀ ਸਲਾਈਮ ਆ ਪਈ।
ਬੜੇ ਗਿਫਟ ਮਿਲੇ ਸੀ ਤੈਨੂੰ ਤੇ ਤੂੰ ਕੁਛ ਵੀ ਨਹੀਂ ਦਿਖਾਇਆ ਦੁਖਾਇਆ।
ਸਾਰੀ ਸਲਾਈਮ।
ਇਹ ਤੇ ਇੱਕੋ ਸਲਾਈਮ ਹੀ ਆ ਤੇਰੀ ਇਕੱਲੀ ਬਸ।
ਕਲੇ ਮੈਂ ਬੈਠ ਕੇ ਰੱਖੀ ਆ ਬਸ।
ਕਲੇ ਹੋਰ ਕੀ ਸੀ? ਈਅਰਿੰਗ ਹੀ ਕਿੰਨੇ ਹੀ ਟੌਪਸ।
ਉਹ ਮੰਮਾ ਦੀਆਂ ਚੀਜ਼ਾਂ ਸੀ। ਮੇਰੇ ਲਈ ਕਲਿੱਪ ਵੀ ਆਏ, ਰਬੜ ਬੈਂਡ ਵੀ ਆਏ।
ਆਹੋ, ਕਿੰਨਾ ਕੁਛ ਸੀ। ਮੈਂ ਤਾਂ ਹੀ ਆਖਣ ਡਿਆ ਰਾਤੀ ਤੇ ਮੈਨੂੰ ਕੁਛ ਕੋਈ ਕਿੰਨਾ ਭੇਜਿਆ।
ਮੈਂ ਵੀ ਹੋ ਗਈ ਰੈਡੀ।
ਹਾਂਜੀ ਮੈਡਮ ਜੀ, ਤੁਸੀਂ ਵੀ ਰੈਡੀ ਜੇ?
ਯੈਸ, ਚਲੋ ਚੱਲੀਏ।
ਸੂਟ ਅੱਜ ਸੋਹਣਾ ਪਾਇਆ ਤੁਸੀਂ।
ਹਾਂ,
ਅੱਗੇ ਮਾੜੇ ਹੀ।
ਅੱਛਾ ਅੱਛਾ।
ਇਹਦੇ ਵਿੱਚ ਆਵੇ ਕਲਰ।
ਮੇਰੀ ਜੁੱਤੀ ਮੈਚਿੰਗ ਹੋ ਗਈ ਨਾਲ ਸੇਮ।
ਛਤੜੀ ਵੀ ਹੋ ਗਈ, ਛਤੜੀ ਫੜ ਲਾ।
ਪਾਪਾ,
ਸਹੀ।
ਆਵੇ ਆ ਇਹ ਸੂਟ ਇਹਦੇ ਵਿੱਚ ਹੋਰ ਕਲਰ ਹਨਾ।
ਪਾਪਾ ਜੀ
ਹਾਂ, ਉਹਦੇ ਵਿੱਚ ਇੱਕ ਸੇਮ ਹੀ ਹੈਗਾ।
ਸੇਮ ਵੀ ਹੈਗਾ, ਕੋਈ ਨਹੀਂ ਦੇ ਦਾਂਗੇ ਸੇਮ ਵੀ। ਆਹੋ, ਆ ਵੇ ਅਨਹਦ ਨੇ ਕਿੰਨਾ ਕੁਛ ਲਿਆ ਈ। ਅਨਹਦ ਮੇਲਾ ਲੁੱਟਿਆ ਕਿ ਲਿਆ ਇਹ?
ਵਾ।
Very good. ਹੁਣ ਆਪਾਂ ਅਨਹਦ ਕੱਲ ਮੇਲਾ ਵੇਖਿਆ ਸੀਗਾ, ਸਾਰਾ ਦਿਨ ਸੇਵਾ ਵੀ ਕੀਤੀ ਬਾਬਾ ਜੀ ਦੀ ਛਬੀਲ ਤੇ, ਸ਼ਾਮੀ ਮੇਲਾ ਵੀ ਵੇਖ ਲਿਆ ਤੇ ਰਾਤੀ ਤੁਸੀਂ ਪੂਲ ਚ ਨਹਾ ਨੂੰ ਵੀ ਲਿਆ, ਖੇਡ ਮੱਲ ਲਿਆ ਪੂਰਾ ਹਨਾ।
ਹਾਂਜੀ, ਯੈਸ। ਹਾਂ, ਅਸੀਂ ਕੱਲ ਰਾਤੀ ਪੂਲ ਚ ਨਹਾਤੇ ਹਾਂ।
ਅਨਹਦ ਹੋਣਾ ਨੇ ਕੱਲ ਬਹੁਤ ਨਹਾਤੇ ਚਾਚੂ ਤੇ
ਪਰ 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 ਜੁਮਸ਼ਾ ਨਹੀਂ ਆਇਆ।
ਜੁੰਮੇ ਸ਼ਾਹ ਅਨਹਦ ਬੜੀ ਵੇਟ ਕਰਦਾ। ਚੰਗਾ ਸਗੋਂ ਨਹੀਂ ਆਇਆ, ਮੁੜ ਕੇ ਬੱਤੀ ਨਹੀਂ ਆਉਂਦੀ ਹੈ।
ਮਜ਼ਾ ਆਉਂਦਾ ਪਰ।
ਮਜ਼ਾ ਉਹਦੇ ਚ ਕਾਹਦਾ ਆਉਂਦਾ ਹਨੇਰੀ ਜਿਹਦੇ ਵਿੱਚ?
ਨੇਰੀ ਵੇਖਣ ਦਾ ਮਜ਼ਾ ਆਉਂਦਾ। ਨੇਰੀ ਨਹੀਂ ਹੋਣੀ ਚਾਹੀਦੀ, ਮੀਂਹ ਹੋ ਜਾਏ।
ਹਾਂ, ਮੀਂਹ ਪੈਣੇ ਚਾਹੀਦੇ ਹੁਣ, ਵੈਸੇ ਵੀ ਠੰਡਾ ਹੋਣਾ ਚਾਹੀਦਾ ਮੌਸਮ ਥੋੜਾ ਜਿਹਾ। ਤੇ ਇਹ ਹੁਣ ਆਪਾਂ ਵੀਡੀਓ ਜਿਹੜੀ ਅਗਲੇ ਦਿਨ ਐਡਿਟ ਕਰਨ ਲੱਗੇ ਆ, ਤੇ ਇਹ ਸਾਡੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਚਲੋ
ਤੇ ਆਪਾਂ ਹੁਣ ਤਿਆਰ ਹੋਏ ਆ, ਆਪਾਂ ਕਿੱਥੇ ਚੱਲੇ ਆ, ਇਹ ਵੀ ਵਲੌਗ ਤੁਸੀਂ ਸਾਡਾ ਜਿਹੜਾ ਇਹ ਵੀ ਕੱਲ ਚੈੱਕ ਕਰ ਲਿਓ, ਕੱਲ ਪੋਸਟ ਕਰਾਂਗੇ ਆਪਾਂ। ਅੱਜ ਦਾ ਵਲੌਗ ਜਿਹੜਾ ਇਹ ਆਪਾਂ ਇੱਥੇ ਹੁਣ ਐਂਡ ਕਰ ਦਿੰਨੇ ਆ।
ਕਰ ਦਿੰਦੇ ਹਾਂ ਨਵੀਂ ਵੀਡੀਓ ਨਵੇਂ ਵਲੌਗ ਦੇ ਵਿੱਚ।
ਫਿਰ ਮਿਲਦੇ ਤੁਹਾਨੂੰ ਆਪਾਂ ਨਵੀਂ ਵੀਡੀਓ ਨਵੇਂ ਵਲੌਗ ਦੇ।
ਬਾਏ ਬਾਏ, ਸਤਿ ਸ਼੍ਰੀ ਅਕਾਲ, ਟੇਕ ਕੇਅਰ।
ਚੈਨਲ ਨੂੰ ਕਰ ਲਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਬਾਏ ਬਾਏ, ਸਤਿ ਸ਼੍ਰੀ ਅਕਾਲ।